ਲਿਆ ਵੀ ਸ਼ਾਨ ਸਿਆ, ਵੈਰੀ ਗੁੱਡ। ਕੱਲੇ ਗੁਰਸ਼ਾਨ ਦਾ ਤੋਂ ਵੈਸੇ ਨੌ ਬਦਨਾਮ ਕੀਤਾ ਆਪਾਂ ਨੇ, ਪਰ ਮੇਰਾ ਮੰਨਣਾ ਹੈ ਇਹ ਕਿਹੜਾ ਸਾਈਜ਼ ਭਲਾ ਇਹ?
ਐਸ ਹੈ ਜੀ।
ਮੇਰੇ ਮੁੰਡੇ ਬਹੁਤ ਦੇ ਦਿੱਤਾ ਤੁਹਾਨੂੰ।
ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਨੇ?
ਠੀਕ ਹੈ।
ਠੀਕ ਹੈ। ਸਤਿ ਸ਼੍ਰੀ ਅਕਾਲ ਬਾਈ ਜੀ, ਠੀਕ ਠਾਕ ਹੋ? ਚੜ੍ਹਦੀ ਕਲਾ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮਿੱਤਰੋ ਆਪਣੇ ਅੱਜ ਦੇ Vlog ਦੇ ਵਿੱਚ। ਤੇ ਅੱਜ ਆਪਾਂ ਖੜੇ ਆ ਰੋਮ ਦੇ ਸਭ ਤੋਂ ਸੋਹਣੇ ਵਾਲੀ ਸਾਈਡ ਦੇ ਉੱਪਰ, ਜਿਹਨੂੰ ਲੋਰੈਂਟੀਨਾ ਕਹਿ ਦਿੰਦੇ ਆ। ਨਵਾਂ ਡਿਵੈਲਪ ਹੋਇਆ ਹੋਇਆ ਰੋਮ ਹੈ ਆਹ ਵਾਲਾ ਪਾਸਾ। ਤੇ ਤੁਹਾਨੂੰ ਬਾਹਰ ਦਾ ਦਿਖਾਉਣਾ ਪਹਿਲਾਂ ਵਿਊ। ਐਦਾਂ ਦੀਆਂ ਬਿਲਡਿੰਗਾਂ ਸਿਰਫ ਤੁਹਾਨੂੰ ਲੋਰੈਂਟੀਨਾ ਸਾਈਡ ਤੇ ਦੇਖਣ ਨੂੰ ਮਿਲਣੀ ਹੈ, ਕਿਉਂਕਿ ਜਿਹੜੀ ਰੋਮ ਸੈਂਟਰ ਵੱਲ ਨੂੰ ਸਾਰੀ ਰੋਮ ਪੁਰਾਣੀ ਹੈ, ਇਹ ਨਵਾਂ ਵਸਿਆ ਹੋਇਆ। ਤੇ ਆਪਾਂ ਆਏ ਆ ਆਹ ਵਾਲੇ ਮਾਲ ਦੇ ਵਿੱਚ, ਤੇ ਇੰਨਾ ਕੁਛ ਹੈ ਮਾਲ ਦੇ ਅੰਦਰ। ਗੱਡੀ ਆਪਣੀ ਪਾਰਕਿੰਗ ਲਾਤੀ ਹੈ ਆਪਣੀ। ਚੱਲੀਏ ਵੀ, ਰੈਡੀ ਹੋ?
ਠੰਡ ਹੈ। ਹਾਂਜੀ, ਰੈਡੀ ਹਾਂ ਜੀ।
ਤੇ ਟਾਈਮ ਦੀ ਗੱਲ ਕਰੀਏ ਤਾਂ ਟਾਈਮ 1:30 ਵੱਜ ਗਿਆ। ਖਾਧਾ ਪੀਤਾ ਕੁਝ ਨਹੀਂ ਆਪਾਂ ਨੇ ਹਲੇ, ਤੇ ਪਹਿਲਾਂ ਕੁਝ ਖਾਂਦੇ ਪੀਂਦੇ ਆ ਤੇ ਉਸ ਤੋਂ ਬਾਅਦ ਫਿਰ ਮਾਲ ਦਾ ਦਿੰਦੇ ਆ ਗੇੜਾ।
ਪਾਣੀ ਪਾਣੀ ਦੀ ਬੋਤਲ।
ਤੇ ਤੁਸੀਂ ਫਿਰ ਜੁੜਿਓ ਆਪਣੇ ਅੱਜ ਦੇ Vlog ਦੇ ਵਿੱਚ। ਆਹ ਕੁਛ ਹੈ ਅੰਦਰ, KFC ਵੀ ਹੈਗਾ ਅੰਦਰ, ਮੈਕ ਵੀ ਹੈਗਾ, ਓਲਡ ਵਾਈਲਡ ਵੈਸਟ ਵੀ ਹੈਗਾ। ਆਹ ਸਾਰੀਆਂ ਚੀਜ਼ਾਂ ਖਾਣ ਪੀਣ ਵਾਲੀ ਲੱਗੀਆਂ ਹੋਈਆਂ ਇੱਧਰ। ਤੇ
ਹੁਣ ਤਾਂ ਭੁੱਖ ਹੀ ਨਹੀਂ ਲੱਗ ਰਹੀ।
ਭੁੱਖ ਨਹੀਂ ਲੱਗ ਰਹੀ? ਆਹ ਆਹ ਵਜੇ ਭੁੱਖ ਵੱਧ ਲੱਗਣੀ ਚਾਹੀਦੀ ਹੈ ਬੱਚਿਆਂ ਨੂੰ।
10 ਕੁ ਮਿੰਟ ਤੁਰ ਫਿਰ ਲੈਂਦੇ ਆ, ਸ਼ਾਇਦ ਥੋੜ੍ਹਾ ਕੁਛ ਹੋ ਜਾਵੇ।
ਹੋ ਸਕਦਾ ਹੈ। ਭੁੱਖ ਲੱਗੀ ਵੀ ਆ?
ਹਾਂਜੀ, ਲੱਗੀ ਹੋਈ ਹੈ।
ਕੀ ਖਾਣਾ ਫਿਰ?
ਜੋ ਤੁਸੀਂ ਖਵਾਓਗੇ ਜੀ, ਆਪਾਂ ਉਹ ਖਾਵਾਂਗੇ।
ਕਰਤੀ ਆਪਾਂ ਨੇ ਐਂਟਰੀ ਮਾਲ ਦੇ ਵਿੱਚ। ਬਾਹਲੀ ਸੋਹਣੀ ਮਿੱਤਰੋ ਗੱਲਬਾਤ ਹੈ। ਬੱਚਿਆਂ ਦੇ ਕੱਪੜੇ ਲੱਗੇ ਤਾਂ ਅੰਦਰ ਪਰਫਿਊਮ ਦੀ ਸਮੈਲ ਆ ਰਹੀਆਂ ਨੇ, ਖੁਸ਼ਬੂਆਂ ਪਰਫਿਊਮ ਦੀਆਂ।
ਮੇਕਅਪ ਦੇ ਸਮਾਨ ਦੀ।
ਹਾਂ, ਉਹ ਸਾਹਮਣੇ ਮੇਕਅਪ ਸਮਾਨ ਉਹਦੀਆਂ ਪੂਰੀਆਂ ਐ ਲਪਟਾਂ ਹੀ ਲਪਟਾਂ ਹੋਈਆਂ ਪਈਆਂ। ਪਹਿਲਾਂ ਕੁਝ ਖਾ ਲਈਏ, ਭੁੱਖ ਬਾਕੀ ਲੱਗੀ ਹੋਈ ਹੈ ਨਾ।
ਹਾਂਜੀ, ਪਹਿਲੇ ਭੁੱਖ ਲੱਗੀ।
ਇੱਧਰ ਦੇਖੋ ਮਿੱਤਰੋ, ਮੈਂ ਇੱਕ ਚੀਜ਼ ਦਿਖਾਉਣਾ ਇੱਕ। ਆਹ ਸੋਫਾ ਲੱਗਿਆ ਹੋਇਆ ਹੈ। ਸੋਫੇ ਦੀ ਕੀਮਤ ਕਿੰਨੀ ਹੈ? 2226 ਯੂਰੋ ਸੋਫਾ ਲੱਗਿਆ ਹੋਇਆ ਹੈ, ਸਿਰਫ ਦੋ ਸੈਟਾਂ ਵਾਲਾ। ਜਿਹੜਾ ਆਪਾਂ ਘਰ ਲਵਾਇਆ ਸੀ ਨਾ, ਕਿੰਨੇ ਦਾ ਲਵਾਇਆ ਉਹ?
ਉਹ 33 34 ਦਾ ਹੈ।
ਹਾਂ, 3500 ਦਾ ਪ੍ਰੋਪਰ ਉਹ, 35,000 ਸੌਰੀ।
35,000। ਹੂੰ।
ਤੇ ਕਿੱਡਾ ਵੱਡਾ ਦਿਲਾ ਇਹ, ਦਿਲਾ 2 ਲੱਖ ਤੋਂ ਉੱਪਰ ਚਲ ਗਿਆ, 2 ਲੱਖ ਦਾ ਆ ਸਿਰਫ ਦੋ ਟੂ ਸੀਟਰ। ਆਓ ਚਲੀਏ, ਵਾਹ ਗਈਏ ਤੇਰਾ।
ਹੂੰ।
ਬਸ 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 ਬਸ, ਮੁੜਿਆ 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 ਮੁੜਿਆ।
ਮੈਂ ਤੇ ਗੁਰਸ਼ਾਨ ਨੂੰ ਦੱਸਿਆ, ਕਹਿੰਦਾ ਮੰਮਾ, ਕਹਿੰਦਾ ਮੰਮਾ ਤੁਹਾਡੇ ਜ਼ਮਾਨੇ 'ਚ ਜਵਾਕ ਆਏ ਜਾਂਦੇ ਨੇ, ਮੈਂ ਲਿਆ ਦੱਸਾਂਗੇ ਜਾਂਦੇ।
ਇਹਨਾਂ ਗੁਰਸ਼ਾਨ ਨੂੰ ਕਰਕੇ ਦੱਸਦੀ ਆ। ਦੱਸੀ ਦੁਬਾਰਾ ਸੀ, ਦੱਸੋ ਸੀ।
ਨਾ, ਮੈਂ ਹੀ ਦੱਸਦੀ ਹਾਂ, ਤੁਸੀਂ ਦੱਸੋ ਨਾ।
ਲਓ ਵੀ ਆਪਾਂ ਹੁਣ ਪਹੁੰਚ ਗਏ ਆ,
ਪਤਾ ਨਹੀਂ ਕਿੱਥੇ।
ਪਤਾ ਨਹੀਂ ਕਿੱਥੇ। ਹਾਂ, ਆਪਾਂ ਉੱਪਰ ਜਾਣਾ ਹੈ। ਹਾਂ, ਸੈਕਿੰਡ ਫਲੋਰ ਤੇ ਉੱਥੇ ਮਿਲਣਾ ਖਾਣ ਪੀਣ ਵਾਸਤੇ। ਜਿੰਨੇ ਆਪਣੇ ਨਾ ਇਲਾਕੇ ਦੇ ਮਾਲ ਹੈ, ਉਹਨਾਂ ਸਭ ਤੋਂ ਬੜਾ ਮਾਲ ਸੋਹਣਾ ਲੱਗਦਾ ਮੈਨੂੰ ਆ ਵੀ ਲੱਗਦਾ, ਕਿਉਂਕਿ ਨਾ ਇਹ ਸਾਰੇ ਹੀ ਵਾਈਟ ਕਲਰ ਹੈ, ਇਹ 'ਚ ਕੋਈ ਤੁਹਾਨੂੰ ਭੜਕੀਲਾ ਰੰਗ ਨੂੰ ਨਹੀਂ ਮਿਲਣਾ ਹੈਗਾ। ਤੇ ਲਗਭਗ ਸਾਰੇ ਹੀ ਬ੍ਰਾਂਡਾਂ ਦੇ ਕੱਪੜੇ ਕੁਪੜੇ ਇੱਥੇ ਮਿਲ ਜਾਂਦੇ ਆ, ਮਹਿੰਗੇ ਤੋਂ ਮਹਿੰਗੇ ਤੇ ਸਸਤੇ ਸਸਤੇ। ਦੇਖੋ ਸਾਹਮਣੇ ਟਿੰਬਰਲੈਂਡ ਵੀ ਹੈਗਾ। ਤੇ Vlog ਦੇ ਐਂਡ ਦੇ ਵਿੱਚ ਤੁਹਾਨੂੰ ਦੱਸਾਂਗੇ ਆਪਾਂ ਵੀ ਇਹ ਜਿਹੜਾ ਮਾਲ ਹੈ ਇਹ ਕਿੱਥੇ ਆ ਤੇ ਕੀ ਨਾਂ ਹੈ ਮਾਲ ਦਾ। ਆ ਦੇਖੋ ਕਾਟਨ ਐਂਡ ਸਿਲਕ, ਨੀਚੇ ਵੀ ਇਦਾਂ ਹੀ ਥੱਲੇ ਸਾਰਾ ਹੀ। ਤੇ ਆਪਾਂ ਜਾਣਾ ਉਹ ਪਰਲੇ ਬਾਈ, ਇਧਰ ਬਸ ਸਾਰਾ ਹੀ ਖਾਣ ਪੀਣ ਵਾਲਾ ਹੀ ਆ।
ਪੇਟੀਆਂ ਨਾ ਮਿਲ ਜਾਏਗੀ 440 40 ਯੂਰੋ ਦੀਆਂ, ਉਹ 825।
ਹੈ ਗੁਰਸ਼ਾਨ ਨੂੰ ਘੜੀ ਖੋਲ ਲੈ ਦੀ ਅੱਜ ਫਿਰ।
ਨਹੀਂ ਨਹੀਂ,
ਗੁਰਸ਼ਾਨ ਨੂੰ ਘੜੀ ਖੋਲ ਲੈ ਦੀ ਲਾ ਕੇ ਇੱਥੇ ਕੁੱਟਦੇ ਆਏ ਨਹੀਂ ਮੇਰੇ ਫਿਰ।
ਹਾਂਜੀ।
ਇੱਕ ਮਿੰਟ, ਇੱਕ ਮਿੰਟ।
ਨਿਸ਼ਾਨ ਦੇਖਦਾ ਫਿਰਦਾ ਘੜੀਆਂ ਹੁੰਦਾ, ਦੇਖਦਾ ਫਿਰਦਾ ਜੀ ਘੜੀਆਂ ਨਿਸ਼ਾਨ।
ਹੈ
ਨੋ ਮੋਨੋ
30% ਆਫ ਡਿਸਕਾਊਂਟ। ਪਰ ਇਹ ਸੋਹਣੀ ਨਹੀਂ ਹੈਗੀ ਇੰਨੀ ਖਾਸ ਸ਼ਾਨ।
ਇੱਥੇ ਰੋਲੈਕਸ ਵੀ ਮਿਲ ਜਾਂਦੀ ਹੈ।
ਕਿੱਥੇ?
ਉਹ ਵੇਖੋ
ਉਹ ਹਾਂ, ਰੋਲੈਕਸ ਤੇ ਲੱਗੀ ਹੋਈ ਆ।
ਥੱਲੇ ਉਧਰ ਟੈਗ ਵੀ ਲੱਗਿਆ ਸਵਿਸ ਮੇਡ ਦਾ।
ਹਾਂ,
19,700 ਯੂਰੋ ਦੀ ਹੈ।
19,700 ਯੂਰੋ ਦੀ, 19 ਲੱਖ ਦੀ ਘੜੀ ਹੈ। ਆਹ ਵਾਲੀ ਸਾਰੇ ਪਾਸੇ ਹੈਗਾ ਖਾਣ ਪੀਣ ਦਾ ਸਿਸਟਮ। ਬਾਈ ਆਪਣਾ ਜੋ ਖਾਣਾ ਹੈ ਨਾ, ਆਪਣਾ ਲਾਈਨ ਲੱਗੀ ਵੀ ਹੈ, ਪਹਿਲਾਂ ਹੀ ਧਿਆਨ ਰੱਖੋ, ਠੀਕ ਹੈ।
ਹਾਂਜੀ, ਸਹੀ ਹੈ ਜੀ।
ਕਈ ਵਾਰ ਵੀ ਗੁਰਸ਼ਾਨ ਕਹਿ ਦਿੰਦਾ ਵੀ ਮੈਂ ਤਾਂ ਆਹ ਖਾਣਾ ਸੀਗਾ, ਜੋ ਖਾਣਾ ਪਹਿਲਾਂ ਹੀ ਡਿਸਾਈਡ ਕਰ ਲਓ ਆਪਣਾ।
ਇੱਧਰ ਲੈ ਲਈ ਸੀ।
ਇਹ ਹੈਗਾ ਮੈਕ, ਤੇ ਮੈਕ ਦਾ ਲਾਈਨ ਬਹੁਤ ਲੰਬੀ ਲੱਗੀ ਹੋਈ ਹੈ, ਦੇਖੋ ਮੈਕ ਤੇ ਲਾਈਨ ਲੱਗੀ ਹੋਈ ਹੈ। ਆਪਾਂ ਦੇਖੀ KFC।
ਸਤਿ ਸ਼੍ਰੀ ਅਕਾਲ।
ਮੈਂ ਨਾ ਇੱਥੇ ਬੜੀ ਪ੍ਰਾਈਮਾਰਕ ਗਏ ਹਨਾ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ, ਮੇਰੇ ਮੁੰਡਾ ਬਹੁਤ ਦੇ ਦਿੱਤਾ ਤੁਹਾਨੂੰ।
ਹਾਂਜੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ?
ਠੀਕ ਹੈ।
ਠੀਕ ਹੈ।
ਤੇ ਮੈਂ
ਸਤਿ ਸ਼੍ਰੀ ਅਕਾਲ ਬਾਈ ਜੀ, ਠੀਕ ਠਾਕ ਹੋ?
ਠੀਕ ਠਾਕ ਜੀ, ਬਹੁਤ ਵਧੀਆ ਬਹੁਤ।
ਚੜ੍ਹਦੀ ਕਲਾ।
ਬਾਹਰ ਵੀਰ ਜੀ ਨੂੰ ਯਾਦ ਕੀਤਾ, ਮੈਂ ਕਿਹਾ ਮੈਂ ਇਹਨਾਂ ਨੂੰ ਕਹਿੰਦੀ ਹੈ ਕਿ ਉਹਨਾਂ ਦਾ ਪੀਸਰੀਆ ਸੀ, ਉੱਥੇ ਜਾ ਕੇ ਆਉਂਦੇ ਆ।
ਕਿਹਦਾ ਪੁੱਤਰ ਜੀ?
ਅੱਛਾ ਜੀ।
ਹਾਂਜੀ।
ਫਿਰ ਮੈਂ ਆਪਣੇ ਮਾਈਂਡ 'ਚ ਰੱਖ ਲਈ ਗੱਲ, ਮੈਂ ਕਿਹਾ ਨਹੀਂ, ਮੀਂਹ ਮੂੰਹ ਬਹੁਤ ਪੈਂਦਾ ਕਿ ਬਾਹਲਾ ਕੰਮ ਔਖਾ ਹੋ ਜਾਣਾ।
ਨਹੀਂ ਨਹੀਂ ਭੈਣੇ, ਕੋਈ ਗੱਲ ਨਹੀਂ।
ਦੇਖ ਲਓ ਜੀ, ਸਾਡੀ ਵਿਸ਼ ਪੂਰੀ ਹੋ ਗਈ ਹੈ ਨਾ।
ਨਹੀਂ ਨਹੀਂ, ਮੈਨੂੰ ਤਾਂ ਪਤਾ ਤਾਂ ਨਹੀਂ, ਮੈਨੂੰ ਨਹੀਂ ਭਾਜੀ ਹੋਣੀ।
ਹੋਰ ਬਾਈ ਸਾਹਿਬ ਚੜ੍ਹ
ਹਾਂਜੀ ਹਾਂਜੀ, ਵਧੀਆ ਜੀ।
ਕੀ ਸੇਵਾ ਪਾਣੀ ਕਰੀਏ ਤੁਹਾਡੀ?
ਨਹੀਂ ਨਹੀਂ।
ਕਿੱਧਰ ਰਹਿੰਦੇ ਹੋ ਬਾਈ ਜੀ?
ਅਸੀਂ ਪੁੰਤੀਨੀ ਵਾਲੀ ਸਾਈਡ।
ਪੁੰਤੀਨੀਆ।
ਹਾਂਜੀ।
Okay okay okay.
ਨਹੀਂ ਨਹੀਂ, ਆ ਜਾਓ, ਕੋਈ ਖਿਲਾ ਫਲਾ ਦਿੰਦੇ, ਕੋਈ ਗੱਲ ਨਹੀਂ, ਕਦੀ ਕਿਹੜੀ ਗੱਲ।
ਮੈਂ ਗੁਰਸ਼ਾਨ ਲੱਗੇ ਆਰਡਰ ਕਰਨ ਵਾਸਤੇ। ਤੁਸੀਂ ਦੱਸ।
ਇਹ ਮੈਂ ਪ੍ਰਾਈਮਾਰਕ ਮੇਰੇ ਮਾਈਂਡ 'ਚ ਆਈ ਸੀ ਗੱਲ
ਠੀਕ ਹੈ।
ਅੱਛਾ ਜੀ, ਹਾਂਜੀ, ਅਸੀਂ ਮੋਸਟਲੀ ਸਾਨੂੰ ਨੇੜੇ ਪੈਂਦਾ ਥੋੜਾ, ਚਲੋ ਘੰਟਾ ਕੁ ਇੱਥੇ ਆ ਜਾਈਦਾ ਫਿਰ।
ਤੇ ਮੈਂ ਕਹੀ। ਅੱਛਾ ਅੱਛਾ, ਠੀਕ ਹੈ।
ਹਾਂਜੀ।
ਇੱਥੇ ਲੈ ਤਾਂ ਕਿ ਵੀ ਆਹੀ ਹੈ ਬਸ, ਜਾਂ ਮਾਲ ਹੈ ਜੇ ਜਾਂ ਫਿਰ ਗਰਮੀਆਂ ਦੇ ਵਿੱਚ ਸਮੁੰਦਰ ਹੈ, ਬਸ
ਹਾਂਜੀ ਹਾਂਜੀ।
ਹਾਂਜੀ ਹਾਂਜੀ, ਇਹੀ ਕੁਛ ਹੈ, ਹੋਰ ਤਾਂ ਕੁਛ ਹੈ ਨਹੀਂ ਗਾ।
ਇਹੀ ਕੁਛ ਹੈ ਇੱਥੇ। ਹਾਂਜੀ ਹਾਂ।
ਪੁੰਤੀਨੀਆ ਤੋਂ।
ਅੱਛਾ,
ਹਾਂਜੀ, ਇਹਨਾਂ ਨੂੰ ਫਿਰ ਛੁੱਟੀ ਸੀ ਅੱਜ ਤੇ ਕਹਿੰਦੇ
ਅੱਛਾ।
ਕਰੋ ਬੇਟਾ ਜੀ,
ਓਕੇ ਓਕੇ, ਬੜਾ ਵਧੀਆ ਲੱਗਿਆ ਜੀ।
ਤਾਂ ਕਰਕੇ ਫਿਰ ਅਸੀਂ ਆ ਗਏ।
ਇੱਥੇ ਵੀ ਖਾਂਦੇ ਆ। ਓਕੇ ਭੈਣੇ, ਸਤਿ ਸ਼੍ਰੀ ਅਕਾਲ। ਓਕੇ ਬਾਈ, ਸਤਿ ਸ਼੍ਰੀ ਅਕਾਲ ਜੀ। ਘਰੇ ਪੁੱਤਰਾ ਵੇ। ਨਹੀਂ ਨਹੀਂ, ਆ ਇੱਕ ਬਕਟ ਹੈਗਾ, ਦੇਖ, ਇੱਕ ਬਕਟ ਹੈ 10.5 ਯੂਰੋ ਦੇ ਵਿੱਚ ਹੈ। ਇਹ ਚੰਗੀ ਕੁਆਲਿਟੀ ਹੁੰਦੀ ਆ।
ਇਹ ਜ਼ਿਆਦਾ ਆਪਣੀ ਪਿਕਾਂਤੇ ਆ ਉਹ ਮੈਦੀ ਉਹ ਮਿਰਚ।
ਨਹੀਂ ਨਹੀਂ, ਪਿਕੰਤੇ ਹੀ ਲੈ ਤੂੰ, ਮਾੜੀ ਮਿਰਚਾਂ ਵਧੀਆ ਲੱਗਦੀਆਂ।
ਕੰਮ ਚੁਰਚੁਰਾ ਜਿਹਾ ਰੱਖੋ।
ਚੁਰਚ ਦਾ ਕੰਮ ਮਾੜਾ ਚੱਕ ਕੇ ਰੱਖੋ। ਆਪਾਂ ਨੂੰ 190 ਨੰਬਰ ਮਿਲ ਗਿਆ। 190 ਨੰਬਰ ਜਾ ਕੇ ਬਹਿਣਾ ਆਪਾਂ ਨੇ। ਤੇ ਸਮਾਨ ਸਾਰੇ ਬਣਿਆ ਆਪਣਾ 20 ਯੂਰੋ ਦਾ, ਕਿਉਂਕਿ ਕਹਿੰਦੇ ਆਫਰ ਲੱਗੇ ਹੋਈਆਂ ਨੇ, ਡਿਸਕਾਊਂਟਾਂ ਲੱਗੀਆਂ ਹੋਈਆਂ ਨੇ। ਲਓ ਵੀ ਲਾਈਨ ਮੇ ਕੌਣ ਲੱਗੂਗਾ ਹੁਣ?
ਲਾਈਨ ਚ ਮੈਂ ਲੱਗ ਜਾਵਾਂ।
ਇੱਕ ਬੰਦਾ ਇੱਥੇ ਟੇਬਲ ਕੁਰਸੀ ਲੱਭਣੀ ਪੈਂਦੀ ਹੈ, ਪਤਾ, ਮੜਕਣੀ ਪੈਂਦੀ ਆ।
ਅੱਛਾ।
ਆਪਾਂ ਕਹਿੰਦਾ ਮੜਕ ਕੇ ਰੱਖੋ ਆਪਣਾ।
ਉਹ ਵੀ ਦੇਖਦਾ ਹੀ
ਦੇਖਣ ਗਿਆ ਉਹ ਫੜੀਆਂ।
ਨਾ ਅੱਛਾ ਲੱਗਦਾ।
ਲੈ ਵੀ ਸ਼ਾਨ ਸਿਆ, ਕਰ ਚੈੱਕ ਵੀ ਪੈਪਸੀ ਦਾ ਕੱਪ ਹੈ ਸਾਈਜ਼।
ਹੂੰ।
ਆਪਣਾ ਮਿੱਤਰ ਆਰਡਰ ਸਾਰਾ ਬਣ ਕੇ ਆ ਗਿਆ। ਆ ਦੇਖੋ ਸਲਾਦ ਵੀ ਪਲੇਟ ਇੱਕ, ਤੇ ਇਹਦੇ ਚ ਹੈਗੇ ਨੇ ਨਗਟਸ KFC ਨਾਲ, ਸਪੈਸ਼ਲ KFC ਵਾਲਿਆਂ ਦੇ। ਲੈ ਵੀ ਸ਼ਾਨ ਸਿਆ, ਖੁੱਲ ਗਈ ਪਟਾਰੀ, ਸਾਲਸੇ ਸਾਰੇ ਕਰੋ ਇੰਜੋਏ। ਤੇ ਦੇਖੋ ਬਾਹਰ ਸਾਰਾ ਸਾਰਾ ਪੰਡਾਲ ਭਰਿਆ ਹੋਇਆ ਹੈ। ਖਾਣਾ ਪੀਣਾ ਆਪਣਾ ਡਨ ਹੋ ਗਿਆ, ਪਰ ਗੁਰਸ਼ਾਨ ਕਹਿੰਦਾ ਪਾਪਾ ਹਾਲੇ ਭੁੱਖ ਹੋਰ ਲੱਗੀ ਵੀ ਆ। ਉਹ ਦੁਬਾਰਾ ਖੜਾ ਲਾਈਨ ਦੇ ਵਿੱਚ, ਫੇਰ ਲੈਣ ਗਏ ਇੱਕ ਬਰਗਰ ਹੋਰ। ਕਹਿੰਦਾ ਮੇਰੀ ਭੁੱਖ ਮਿਟੀ ਨਹੀਂ ਹੈਗੀ ਹਲੇ। ਤੇ ਦੇਖੋ ਸਲਾਦਰੀ ਡੋਂਗਾ ਭਰ ਕੇ ਦੇ ਦਾਂ।
ਹਾਂਜੀ।
ਇਹ ਤੇ ਮਾੜਾ ਕੁਛ ਨੂਨ ਪਾ ਲਿਆ ਆਪਾਂ ਨਾ, ਨੂਨ ਤੇਲ ਪਾ ਲਿਆ ਸੀਗਾ,
ਨਹੀਂ, ਪਾ ਲਿਆ ਸੀਗਾ ਜੀ। ਲੂਣ, ਤੇਲ, ਹਾਂਜੀ, ਤੇ ਸਾਲਸਾ ਪਾ ਲਿਆ ਸੀ।
ਤੇਰੇ ਦੇਖੋ ਜੀ ਪਾਏ ਹੋਏ ਨੇ ਆਪਣਾ ਰਦੀਕਿਓ, ਗਾਜਰਾਂ ਕੱਦੂਕਸ ਕੀਤੀਆਂ ਵੀ ਹੈ ਤੇ ਟਮਾਟਰ ਪਾਏ ਹੋਏ ਨੇ ਹਨਾ।
ਹਾਂਜੀ, ਪਾ ਕੇ ਪਾਣੇ।
ਤੇ ਨਾਲ ਦਿੱਤੀਆਂ ਸੀਗੀਆਂ ਮੇਰੇ ਤੋਂ ਖਾਣ ਵਾਸਤੇ ਛੱਲੀਆਂ। ਦੇਖੋ ਇੱਧਰ ਛੱਲੀਆਂ ਤਾਂ ਦਿੱਤੀਆਂ ਚੂੰਡ, ਇਹ ਨਾ ਭੁੰਨੀਆਂ ਵੀ ਸੀਗੀਆਂ, ਇਹ ਸੀਗੀਆਂ ਉਬਾਲੀਆਂ ਵੀ ਪਾਣੀ ਦੇ ਵਿੱਚ। ਲਿਆ ਵੀ ਸ਼ਾਨ ਸਿਆ, ਵੈਰੀ ਗੁੱਡ। ਕੱਲੇ ਗੁਰਸ਼ਾਨ ਦਾ ਮੇਰੇ ਤੋਂ ਵੈਸੇ ਨੌ ਬਦਨਾਮ ਕੀਤਾ ਆਪਾਂ ਨੇ, ਮੈਨੂੰ ਭੁੱਖ ਹਲੇ ਲੱਗੀ ਹੋਈ ਸੀ। ਗੁਰਸ਼ਾਨ ਨੇ ਬਰਗਰ ਕੀਤਾ, ਛੋਟੀ ਜਿਹੀ ਬਰਗਰੀ, ਆ ਦੇਖੋ ਨਿੱਕੀ ਜਿਹੀ ਬਰਗਰੀ ਸ਼ਾਨ ਸਿਆ।
ਹੂੰ।
ਤੇ ਮੈਂ ਕੀਤਾ ਆਰਡਰ ਆਪਣਾ ਪਿਆਦੀਨਾ। ਕਿੱਦਾਂ
ਵਧੀਆ।
ਛੋਟੀ ਜਿਹੀ ਬਰਗਰੀ ਹੈ, ਕਰੰਚ ਬਰਗਰੀ।
ਬਰਗਰੀ। ਹੂੰ।
ਆਹ ਹੈਗਾ ਪੈਦੀਨਾ, ਪੈਦੀਨਾ ਕੁਛ ਏਦਾਂ ਦਾ ਹੈ, ਫੜੀਆਂ
ਹਾਂਜੀ,
ਪੁਦੀਨਾ ਕੁਛ ਇਸ ਟਾਈਪ ਦਾ ਹੈ, ਇਹ ਵੀ ਛੋਟਾ ਜਿਹਾ ਬਸ। ਆ ਦੇਖੋ ਬਸ ਸੇਮ ਚੀਜ਼ ਹੈ ਬਸ। ਪਹਿਲਾਂ ਬਾਲਟੀ ਵੀ ਸੀਗਾ, ਹੁਣ ਆਪਾਂ ਨੇ ਪੈਦੀਨਾ ਦੇ ਪਾਣੀ ਵਿੱਚ ਪਵਾ ਲਈ। ਖਾਣਾ ਖੁਣਾ ਖਾ ਕੇ ਨਾ ਆਪਾਂ ਹੁਣ ਆ ਗਏ ਸੀਗੇ ਪ੍ਰੀ ਮਾਰਕਸ ਦੇ ਵਿੱਚ। ਜਿਹੜੀ ਮੈਂ ਲੋਅਰ ਮਿੱਤਰ ਪਾਈ ਵੀ ਹੈ ਨਾ, ਇਹ ਮੈਂ ਇੱਥੋਂ ਲੈ ਗਿਆ ਸੀਗਾ ਸਾਰੀ। ਉਹ ਇਹ ਸੀਗੀ 18 ਯੂਜ਼ ਲੈ ਗਿਆ ਸੀਗਾ ਮੈਂ। ਮਤਲਬ ਇੰਨੀ ਜ਼ਿਆਦਾ ਕੰਫਰਟੇਬਲ ਹੈ ਨਾ ਕੰਮ ਤੇ ਪਾਉਣ ਨੂੰ, ਬੰਦਾ ਜਦੋਂ ਮਰਜ਼ੀ ਪਾਈ ਭੱਜੇ ਫਿਰੀ ਜਾਵੇ। ਤੇ ਮੈਂ ਸੋਚਿਆ ਵੀ ਜਾ ਕੇ ਆਉਂਦੇ ਆ, ਆਪਾਂ ਇੱਕ ਹੋਰ ਲੈ ਕੇ ਚੱਲਦੇ ਹਾਂ। ਅੱਜ ਆਪਾਂ ਮਤਲਬ ਵੀ ਨਾਲੇ ਘੁੰਮਣ ਆਏ ਸੀ, ਨਾਲੇ ਇੱਕ ਲੋਅਰ ਮੈਂ ਕਿਹਾ ਜਾਂਦੇ ਜਾਂਦੇ ਇਹ ਜ਼ਰੂਰ ਲੈ ਕੇ ਜਾਣੀ ਆ। ਫਿਰ ਦੋ ਹੋ ਜਾਣਗੇ ਨਾ, ਕੰਮ ਤੇ ਸੌਖਾ ਰਹਿੰਦਾ ਬੰਦਾ ਨਾ। ਸ਼ਾਨ ਸਿੰਘ ਸ਼ਾਨ ਹੁੰਦੇ, ਸ਼ਾਨ ਨੂੰ ਕੀ ਪਸੰਦ ਹੁੰਦਾ? ਇੱਕ ਦੱਸਾਂ ਗੱਲ, ਮੈਂ ਕਹਿੰਦਾ ਪੂਰੇ ਮਾਲ ਦੇ ਵਿੱਚ ਦੋ ਜਗ੍ਹਾ ਸਭ ਤੋਂ ਵੱਧ ਭੀੜ ਹੈ। ਇੱਕ ਹੈਗੀ ਸੀ ਜਿੱਥੇ ਖਾਣ ਪੀਣ ਜਗ੍ਹਾ ਤੇ ਦੂਜੀ ਆਹ ਵਾਲੀ ਮਾਰਕੀਟ ਦੇ ਵਿੱਚ, ਕੋਈ ਕੱਪੜਾ ਸਸਤਾ ਵੀ ਆ ਤੇ ਇਹ ਵਧੀਆ ਵੀ ਹੈਗਾ। ਆਪਾਂ ਤਾਂ ਹੰਡਾਈ ਤੇ ਨਾ। ਸ਼ਾਨ ਯਾਰ ਇੱਧਰ ਪੁੱਤਾ ਆ ਇਧਰ ਬਟਨਾਂ ਵਾਲੀ
ਹੂੰ। ਮੈਂ ਪਰ ਥੋੜਾ ਜਿਹਾ ਗਰਮੀ ਵਾਲਾ ਸਟੱਫ ਦੇਖ ਰਹੀ।
ਨਹੀਂ ਬਣਦੀ ਗੱਲ। ਮੈਂ ਤਾਂ ਲੱਗਿਆ, ਮੈਂ ਕੋਲਰ ਲੱਗੇ ਹੋਏ ਨਾ ਨਾਲ ਬਟਨ ਬੁੱਟਨ ਪੱਗ ਦੇ ਨਾਲ ਗੱਲਬਾਤ
ਨਹੀਂ ਨਹੀਂ।
ਨਹੀਂ ਜੀ, ਸੈਟਿੰਗ ਨਹੀਂ ਆਉਂਦੀ ਕਿਉਂਕਿ ਗਰਮੀਆਂ ਦੇ ਵਿੱਚ ਉਂਝ ਹਾਫ ਬਾਜੂ ਹੋ ਜਾਂਦੀ ਹੈ, ਸਰਦੀਆਂ ਦੇ ਵਿੱਚ ਸਰਦੀ ਜ਼ਿਆਦਾ ਹੁੰਦੀ ਹੈ ਇਹ ਉਂਝ।
ਨਹੀਂ ਬਣਨੀ। ਖੋਲੋ ਇਹ ਨਾ ਉਧਰ ਨਾ ਉਧਰ ਦੇ।
ਹਾਂਜੀ।
ਹਲੇ ਆਹ ਲੱਗਦਾ ਵਧੀਆ ਸ਼ਾਇਦ ਮੈਨੂੰ ਆਹ ਵਾਲਾ ਦੇ ਆਹ ਜੈਕਟ ਜੇ ਨਾ
ਹੂੰ।
ਜਾਂ ਫਿਰ ਉਹ ਦੇਖ ਉਧਰ ਟੀ-ਸ਼ਰਟ ਪਈ, ਦੇਖ ਰਹੇ ਨੇ।
ਉਹ ਦੇਖ ਲਈ ਮੈਂ।
ਲਵੀ ਗੱਲ ਤਾਂ ਮੰਨਣੀ ਪੈਣੀ ਹੈ, ਮੇਰੇ ਗੁਰਸ਼ਾਨ ਵੀਰ ਦੀ ਨਾ ਸਾਡੀ ਪਸੰਦ ਬਹੁਤ ਮੇਰੇ ਤੋਂ ਰਲਦੀ ਜੁਲਦੀ ਆ। ਆ ਫੜ ਕੋਟੀ ਮਾੜੀ, ਆ ਪੈਂਟ ਫੜੋ। ਸਾਡੀ ਪਸੰਦ ਬਹੁਤ ਰਲਦੀ ਜੁਲਦੀ ਆ। ਨਿਗਾਹ ਮੇਰੀ ਪਈ ਤੇ ਗੁਰਸ਼ਾਨ ਦੀ ਵੀ ਨਾਲ ਹੀ ਪੈ ਗਈ ਇਸ ਉੱਤੇ।
ਉਹ ਵੀ ਘੈਂਟ ਲੱਗਦਾ ਵੈਸੇ ਨਾ। ਪਾ ਕੇ ਦੇਖ।
ਟਰਾਈ ਕਰ ਲਾ ਪਾ ਕੇ। ਇਹਦੇ ਵਿੱਚ ਕਲਰ ਵੀ ਕਿੰਨੇ ਹਨ? ਇਹਦੇ ਵਿੱਚ ਬਲੈਕ ਕਲਰ ਵੀ ਹੈਗਾ, ਇਹਦੇ ਵਿੱਚ ਆ ਵੀ ਹੈ ਕਰੀਮ ਕਲਰ ਵੀ ਹੈ ਤੇ ਆ ਵੀ ਹੈ ਮਹਿਰੂਨ ਜਾਂ ਭੂਰਾ ਜਿਹਾ ਰੰਗ ਨਾ।
ਇਹ ਤਾਂ ਹਲਕਾ ਜਿਹਾ ਕੋਟ ਬਣ ਗਿਆ ਵਧੀਆ ਨੀ।
ਹਲਕਾ ਜਿਹਾ ਭਾਰਾ ਵੀ ਹੈ। ਥੋੜਾ ਜਿਹਾ ਛੋਟਾ ਜਿਹਾ ਲੱਗਦਾ ਮੈਨੂੰ।
ਪਰ ਉਹ ਵਧੀਆ ਹੈ।
ਇੱਕ ਨੰਬਰ ਵੱਡਾ ਲੈ।
ਇਹ ਐਕਸਐਸ ਹੈ, ਆਪ ਐਸ ਕੋ ਉਠਾਓ। ਇਹ ਵੀ ਐਕਸਐਸ ਹੈ। ਇਹ ਸਾਰੇ ਐਕਸਐਸ ਹੀ ਹੈ ਜਟਾ। ਆ ਹੋਊਗਾ ਤੇਰੇ
ਐਸ।
ਐਸ ਸਾਈਜ਼, ਥੋੜਾ ਜਿਹਾ ਐਕਸਐਸ ਤੋਂ ਵੱਡਾ। ਲੈ ਸ਼ਮਾ, ਤੂੰ ਤੈਅ ਲੱਗ ਰੱਖੋ ਮਲੇ ਇਹਨਾਂ ਦੀ।
ਹਾਂਜੀ।
ਜੇ ਤਾਂ ਤੇਰੇ ਫਿੱਟ ਆ ਗਿਆ ਫਿਰ ਆ ਸਹੀ ਹੈ ਹਨਾ।
ਹੂੰ।
ਥੱਲੇ ਐਮ ਵੀ ਪਏ ਆ।
ਐਮ ਜਰਾ ਖੋਲਾ ਐਮ ਤਾਂ ਫਿਰ ਮੇਰੇ ਸਾਈਜ਼ ਦਾ ਹੋ ਜਾਣਾ ਨਾ ਸਿਸਟਮ, ਐਮ
ਐਮ ਖੁੱਲਾ।
ਕੁਛ ਕੋਟੀ ਹੈ ਥੱਲੇ ਨੂੰ ਤਾਂ ਕਰਕੇ ਵੀ ਲੱਗਦਾ।
ਐਲ।
ਜ਼ਿਆਦਾ ਮੋਟੀ ਹੈ ਨਾ।
ਇਹ ਤਾਂ ਥੋੜੀ ਬਹੁਤੀ ਤਾਂ ਹਲਕੀ ਟੀ-ਸ਼ਰਟ ਤਾਂ ਪਏਗੀ ਥੱਲੇ ਨੂੰ। ਬਾਕੀ ਰਹਿਣ ਨੂੰ ਉੱਚਾ ਹੀ ਹੈ ਨਾ, ਜਿਹੜਾ ਇਹਦਾ ਡਿਜ਼ਾਈਨ ਹੈ ਉਹ ਇਦਾਂ ਦਾ ਹੀ ਆ, ਥੋੜਾ ਉੱਚਾ ਹੈ, ਸਟੱਫ ਜਿਹਾ ਹੀ ਹੈ ਨਾ, ਜਿਵੇਂ ਲੌਂਗ ਚ ਨਹੀਂ ਹੈਗਾ।
ਹਾਂਜੀ। ਹਾਂਜੀ, ਉੱਚਾ ਹੀ ਹੋ ਗਿਆ। ਉਹ ਕੋਟੀ ਸੋਹਣੀ ਹੈ ਹਨਾ।
ਬਣ ਗਈ ਗੱਲ।
ਮੈਂ ਤਾਂ ਦੇਖਿਆ ਵਾ। ਠੀਕ ਹੈ, ਵਧੀਆ।
ਠੀਕ ਹੈ, ਵਧੀਆ, ਡਨ ਹੋ ਗਿਆ।
ਡਨ ਹੋ ਗਿਆ।
ਚਲੋ ਫਿਰ ਸ਼ਮਾ ਮਤਲਬ ਦੇਖੇ ਆ, ਦੇਖੀ ਇਧਰ।
ਐਮ ਪਾ ਕੇ ਦੇਖਿਓ ਮੈਂ ਇੱਕ ਮਿੰਟ। ਨਹੀਂ, ਹੁਣ ਤਾਂ ਸੈੱਟ ਸੋਹਣਾ।
ਨਹੀਂ ਮੋਢੇ ਇਹਦੀ ਵੀ ਥੱਲੇ ਆ ਜ਼ਿਆਦਾ ਆਉਂਦੇ ਆ, ਫਿਰ ਔਰ ਤਾਂ ਕਹਣਗੇ ਐਵੇਂ ਕਹਿਣਗੇ ਮੰਗੀ ਪਾ ਕੇ, ਉਹ ਵੀ ਸਵਾਜ ਨਾ ਹੁੰਦਾ ਗੱਲ ਦਾ ਚੀਜ਼।
ਹਾਂਜੀ। ਚਲੋ, ਮੈਂ ਕਹਿੰਦੀ ਇੱਕ ਸਾਲ ਹੋਰ ਪੈ ਜੂਗੀ ਜੀ।
ਇਹ ਕਿਹੜਾ ਉਮਰ ਬੱਟਾ ਹੁਣ ਹੱਦ ਕਰਦੇ ਕਿਤੇ ਉਮਰ ਬੱਟਾ ਹੁੰਦਾ ਚੀਜ਼ਾਂ ਦਾ ਕਿਤੇ।
ਪਾ ਕੇ ਦੇਖੀ ਕਿਹੋ ਜਿਹੀ ਆਰਡਰ
ਇੱਕ ਮਿੰਟ, ਇੱਕ ਮਿੰਟ, ਵੈਸੇ ਪਾ ਕੇ ਦੇ।
ਜੇ ਦੇਖ ਪਾ ਕੇ ਦੇਖ ਲੈ ਇੱਕ ਵਾਰੀ।
ਹਾਂ, ਨਾਰਮਲੀ ਕਹਿੰਦੀ ਆ ਜੀ ਮੈਂ ਹੁਣ ਚੱਲ।
ਮੈਂ ਦੀ ਗੱਲ ਸਹੀ ਆ, ਪਰ ਜੇ ਨਾ ਇਦਾਂ ਹੋਵੇ ਨਾ, ਜੇ ਮਤਲਬ ਇਹ ਨਾ ਇਹਦੇ ਆਹ ਸਾਲ ਆਉਣੀ, ਅਗਲੇ ਸਾਲ ਆਉਣੀ ਆ, ਆਹ ਸਾਲ ਲੱਗੀ ਜਾਣਾ ਵੀ ਕਿਸੇ ਦੀ ਮੰਗ ਵੀ ਪਾ ਕੇ ਆਏ, ਅਗਲੇ ਸਾਲ ਛੋਟੀ ਹੋ ਜਾਣੀ ਆ, ਫੇਰ ਲੱਗੀ ਜਾਣਾ ਕਿਸੇ ਦੀ ਮੰਗ ਵੀ ਪਾ ਕੇ ਆਏ।
ਹਾਂਜੀ। ਹਾਂ। ਹਾਂਜੀ। ਸਹੀ, ਠੀਕ ਹੈ ਜੀ।
ਇਹਦੀ ਆਪਣੀ ਬਣਨੀ ਨਹੀਂ ਹੈਗੀ,
ਪਾਈ ਇੱਕ ਮਿੰਟ ਲਈ, ਇੱਕ ਮਿੰਟ ਲਈ ਪਾ ਕੇ।
ਕਰ ਦਿੰਦੇ। ਅੱਛਾ ਉਹ ਜੀ।
ਆ ਦੇਖੋ ਜੀ, ਬਹੁਤੇ ਜ਼ਿਆਦਾ ਫਰਕ ਤਾਂ ਹੈ ਨਹੀਂ।
ਖਤ ਨਹੀਂ ਹੈਗਾ। ਆਹ ਦੇਖ ਕਿਉਂ ਨਹੀਂ ਹੈਗਾ, ਦੇਖ
ਕਿਉਂ ਨਹੀਂ?
ਉਹ ਮੁੰਡੇ ਤਾਂ ਖੁੱਲੀਆਂ ਖੁੱਲੀਆਂ ਜਿਹੀਆਂ ਪਾਈ ਫਿਰਦੇ ਆ ਜੀ ਹੁਣ।
ਮੋਢੇ ਸ਼ਮਾ ਚੀਜ਼ ਹੁੰਦੀ ਹੈ, ਫਰਕ ਹੁੰਦਾ ਨਾ।
ਇੱਧਰ ਵਾਲਾ ਫੋਟੋ ਚੱਕਦਾ।
ਲਾਈ ਮਾੜਾ ਜੀ। ਮੈਂ ਪਰਲੇ ਪਾਸੇ ਨੂੰ। ਪਰ ਮੈਨੂੰ ਲੱਗਦਾ ਨਗਰਾ ਇਸ ਸਾਲ ਤੇ ਅਗਲੇ ਸਾਲ, ਇਹ 2 ਸਾਲ ਵਧੀਆ ਆ ਜਾਣੀ ਹੈ। ਟੀਮ ਕਮਾਣ
ਮੈਂ ਵੀ ਦੇਖ ਕੇ ਆਇਆ ਮੁੜ।
ਦੇਖਿਆ ਆ ਗਿਆ ਆ ਗਿਆ ਆ ਗਿਆ।
ਜਦ।
ਜਿਹੜੀ ਮੇਰੀ ਪਹਿਲਾਂ ਵਾਲੀ ਜੈਕਟ ਸੀ ਉਹ ਵੀ ਇਹੀ ਜਿਹੀ ਸੀ।
ਹਾਂ
ਇੱਥੋਂ ਤਾਂ ਠੀਕ ਹੈ, ਇੱਥੋਂ ਥੋੜੀ ਜ਼ਿਆਦਾ ਲੰਬੀ ਹੈ।
ਅਗਲੇ ਸਾਲ ਨੂੰ ਇੱਥੇ ਠੀਕ ਹੋ ਜਾਣਾ, ਜਦੋਂ ਹੁਣ ਬਦਣੇ ਪਿਆ ਹੋਇਆ ਜੀ ਬੱਚਾ।
ਹੁਣ ਤਾਂ ਸੇਮ ਹੀ ਲੱਗੀ ਜਿਹੜੀ ਮਰਜ਼ੀ
ਪਰ ਫਿਰ ਆਹ ਲੈ ਲੈ, ਫਿਰ ਆਹ ਰਹਿਣ ਦੇ ਫਿਰ।
ਦਿਖਾਈ ਪਾ ਕੇ ਹਮੜੇ ਜੀ, ਮੈਨੂੰ ਛੋਟੀ ਜਿਹੀ ਲੱਗੀ ਹੈ ਤੇ ਜਵਾਕਾਂ ਜਿਹੀ ਵਾਲੀ ਲੱਗਦੀ ਹੈ ਜ਼ਿਆਦਾ।
ਭਾਈ ਮੜੇ।
ਉਹ
ਜਦ ਇੱਕ ਵਾਰੀ ਕੋਟੀ ਖੋਲ ਕੇ ਪਾ ਕੇ ਦੇਖ ਲੈਂਦੇ।
ਨਹੀਂ ਨਹੀਂ, ਇਦਾਂ ਪਾ ਕੇ ਦੇਖ, ਕੋਟੀ ਦੇ ਉੱਪਰ ਪਾ ਕੇ ਦੇਖ।
ਕੋਟੀ ਖੋਲ ਕੇ ਪਾ ਕੇ ਲੱਗਦੀ
ਨਹੀਂ ਨਹੀਂ,
ਗਰਮੀ ਚਾਹੀ ਜਾਂਦੀ ਆ।
ਬਾਂਹ ਪਾ।
ਪਰ ਮੇਰਾ ਮੰਨਣਾ ਹੈ ਇਹ ਕਿਹੜਾ ਸਾਈਜ਼ ਹੈ ਭਲਾ ਇਹ?
ਐਸ ਹੈ ਜੀ।
ਐਸੇ ਨਾ ਦੇਖਦਾ ਹੋਵੇ।
ਆਹ ਚੀਜ਼ ਤਾਂ ਸੇਮ ਹੀ ਉਹਦੀ।
ਦਿਖਾਈ ਪਿੱਛੇ ਤੋਂ ਦਿਖਾਈ। ਬੜੀ ਉੱਚੀ ਲੱਗਦੀ ਹੈ ਜੀ। ਠੀਕ ਹੈ ਪਰ ਮੈਨੂੰ ਉਹਦਾ ਸਾਈਜ਼ ਸਹੀ ਲੱਗਦਾ ਜੀ।
ਆ
ਇਹ ਤਾਂ ਫਰਵਰੀ ਜੀ ਚ ਨਹੀਂ ਇੱਥੇ ਇੱਥੇ ਚਲੀ ਜਾਣੀ ਹੈ, ਇਹਦੇ ਬਦਨ ਪਿਆ ਵਾ ਇਹ।
ਕਿੱਥੇ ਚੱਲੀ ਜਾਣੀ ਉਰੇ?
ਹਾਂ, ਇੱਥੇ ਕਿ ਚਲੀ ਜਾਣੀ ਹੈ ਤੇ ਉਧਰ ਨਾ ਉਧਰ ਰਹਿਣੀ ਹੈ ਨਾ ਉਧਰ, ਮਾਰਚ ਅਪ੍ਰੈਲ ਤੱਕ ਪਈ ਹਾਂ ਮੜੀ ਆ ਵੀ ਚੱਲ ਦਿਖਾ।
ਲੈ ਜਿਹੜੀ ਤੈਨੂੰ ਪਸੰਦ ਮੰਮੀ ਤੇ ਕਰਦੀ ਹੁੰਦੀ, ਜਿਹੜਾ ਤੈਨੂੰ ਪਸੰਦ ਆ ਉਹ ਦੇਖ ਲੈ। ਕਿਵੇਂ ਲੱਗੀ ਇਹ?
ਦੋਏ ਸੇਮ ਸੇਮ ਹੀ ਨੇ ਜੀ ਵੈਸੇ।
ਇਸ ਨੂੰ ਖੁੱਲੀ ਥੋੜੀ, ਐਸ ਔਰ ਐਮ 'ਚ ਫਰਕ ਤਾਂ ਹੁੰਦਾ ਹੀ ਹੈ ਨਾ।
ਹੂੰ, ਆਹੀ
ਆਹੀ ਠੀਕ ਆ, ਉਹ ਤਾਂ ਜ਼ਿਆਦਾ ਲੰਬੀ।
ਇੱਕ ਪਾ ਕੇ ਟਰਾਈ ਕਰਕੇ ਉਹਨਾਂ ਦਾ ਮਾੜਾ ਸ਼ੱਕ ਤਾਂ ਨਿਕਲਿਆ ਮੰਮਾ ਤੇ ਦਾ।
ਇੱਕ ਵਾਰੀ ਖੁੱਲ੍ਹਾ
ਕਈ ਵਾਰ ਬੀਬੀ ਨੂੰ ਹੁੰਦਾ ਵੀ ਹਾਂ ਸਾਨੂੰ ਥੋੜੀ ਬਦਲ ਨੌਲੇਜ ਹੁੰਦੀ ਆ, ਕੀ ਕਰੇ।
ਕੱਢਣਾ ਭੁਲੇਖਾ ਅੱਜ ਹੀ ਨਹੀਂ ਮੈਨੂੰ ਤਾਂ।
ਨਹੀਂ, ਇਹ ਆ ਵੀ ਜਨਵਰੀ ਦਾ ਮਹੀਨਾ ਮੋਸਟਲੀ ਠੰਡ ਦਾ ਹੁੰਦਾ, ਫਰਵਰੀ ਮਾਰਚ ਵਿੱਚ ਵੈਸੇ ਨਾਰਮਲ ਹੋ ਜਾਂਦਾ ਫਿਰ ਵੀ ਕਿਤੇ ਨਾ ਕਿਤੇ।
ਹੁਣ ਇਹ ਨਾ ਕਹੇ ਵੀ ਸੇਮ ਵਰਗੀ ਹੋਵੇ।
ਚਲ ਇੰਨਾ ਕੁ ਤਾਂ ਮੈਂ ਵੀ ਤੁਹਾਨੂੰ ਕਿਹਾ ਜੀ, 19 21 ਦਾ ਫਰਕ ਤਾਂ ਹੁੰਦਾ।
19 21 ਨਹੀਂ ਹੈਗਾ, ਮਤਲਬ ਇਹ ਤਾਂ 19 23 24 ਆ।
ਹਾਂਜੀ, ਜਾਂ ਗੁਰਸ਼ਾਨ ਦੇਖ ਕੇ ਆਓ। ਹਾਂਜੀ, ਹੁਣ ਖੁੱਲੀ ਲੱਗਦੀ ਹੈ ਥੋੜੀ ਜਿਹੀ।
ਤੁਸੀਂ ਦੇਖ ਲਓ, ਮੈਂ ਤਾਂ ਦੇਖ ਲਈ।
ਹਾਂਜੀ, ਹੁਣ ਥੋੜੀ ਜਿਹੀ ਖੁੱਲੀ ਲੱਗਦੀ ਵੀ ਹੈ ਮੈਨੂੰ।
ਹੈ ਚੱਲ ਆ ਵੀ ਠੀਕ ਹੋਇਆ, ਮਨਾ ਲਿਆ ਮਨਾ ਲਿਆ ਬਈ ਮਨਾ ਲਿਆ, ਇਦਾਂ ਮਨਾਈ ਦਾ
ਆ
ਦਿਖਾ ਦੇ।
ਬਾਂਹ ਦੇ ਲੰਮੀ ਇਹਦੀਆਂ।
ਉਹ ਤਾਂ ਚੱਲ ਹੁਣ ਜੇ ਤੂੰ ਜਿੱਦਾਂ ਮਰਜ਼ੀ ਕਰੀ ਜਾ।
ਨਹੀਂ ਨਹੀਂ,
ਬਣਾ ਦਿਖਦੀ ਹੈ ਇਹਦੀ।
ਲੈ ਆ ਚੱਕ ਲਾ।
ਇਹ ਠੀਕ ਆ। ਚਲੋ ਮੈਂ ਪਾ ਕੇ ਚੱਲਦਾ।
ਸਹੀ ਹੈ ਜੀ। ਲੈ ਗੁਰਪ੍ਰੀਤ ਆਪਣੀ ਟਮਾਟੀ ਪਾ ਲਓ। ਚਲੋ ਜੀ ਚਲੀਏ
ਆ ਕੋਟੀ ਬਾਅਦ ਚ ਪਾਣੀ ਬਾਅਦ ਚ ਇਹਨੂੰ ਇੰਨੇ ਆਈ ਪਾ ਲਾ, ਠੰਡਾ ਬਾਹਰ।
ਬਾਹਰ ਜਾ ਕੇ ਪਾ ਲਓ। ਗੁਰਸ਼ਨ ਆਇਆ ਤਾਂ ਚੱਕਿਓ ਤਾਂ।
ਸ਼ਮਾ ਤੈਨੂੰ ਨਾ ਕੁਛ
ਨਹੀਂ ਜੀ, ਆਪਾਂ ਨਾ ਫਿਲਹਾਲ ਕੁਛ ਨਹੀਂ ਖਰੀਦਣਾ, ਗਰਮੀ ਦੀ ਸ਼ਾਪਿੰਗ ਕਰਾਂਗੇ ਜੀ।
ਗੁਰਸ਼ਾਨ ਦਾ ਸਾਨੂੰ ਸ਼ਾਪਿੰਗ ਤਾਂ ਕਰਨੀ ਪੈਂਦੀ ਮਿੱਤਰੋ, ਮੈਂ ਤੁਹਾਨੂੰ ਦੱਸ ਦਿੰਦਾ, ਮਤਲਬ ਵੀ ਸਕੂਲ ਚ ਵਰਦੀ ਨਹੀਂ ਹੈਗੀਆਂ।
ਮੈਂ ਕੁਛ ਐਂ ਕਰਦੇ ਨਾ, ਇਕੱਠੇ ਆ ਕੇ, ਐ ਨੀ ਵੀ ਇੱਕ ਵਾਰ ਚ ਆ ਕੇ ਸਾਰੇ ਕੱਪੜੇ ਲੈ ਗਏ। ਇੱਕ ਵਾਰੀ ਜੇ ਗੇੜਾ ਲਾਇਆ ਜਾਂਦਾ, ਕੁਛ ਵਧੀਆ ਲੱਗੇ, ਇੱਕ ਅੱਧੀ ਚੀਜ਼ ਲੈ ਲੈਂਦੇ।
ਔਰ ਇਹ ਵੀ ਸਹੀ ਰਹਿੰਦਾ ਨਾ, ਨਾਲੇ ਬੰਦਾ ਵਾਧਾ ਆਊਟਿੰਗ ਹੁੰਦੀ ਰਹਿੰਦੀ, ਘੁੰਮਦਾ ਰਹਿੰਦਾ ਬੰਦਾ,
ਨਾਲੇ ਸਟਾਕ ਚੇਂਜ ਹੋਈ ਜਾਂਦਾ ਨਾ।
ਟ੍ਰੈਂਡ 'ਚ ਰਹਿੰਦਾ ਬੰਦਾ, ਟ੍ਰੈਂਡਿੰਗ 'ਚ ਰਹਿੰਦਾ। ਹੁਣ ਆਪਾਂ ਲੈਂਦੇ ਹਾਂ ਜਰਾਬਾਂ ਇੱਥੋਂ। ਤਾਂ ਮੈਂ ਜਰਾਬਾਂ ਨਹੀਂ ਦੱਸ ਦਿੰਦਾ ਕੋਸਟ। ਇਹ 'ਚ 4 ਯੂਰੋ ਦੇ ਵਿੱਚ 5 ਜੁੜਿਆ, 1 2 3 4 5।
ਪੰਜ ਜੋੜੇ।
ਤੇ ਜਰਾਬਾਂ ਵਧੀਆ ਹੁੰਦੀਆਂ ਮੇਰੇ ਤੋਂ, ਜਿੰਨਾ ਟਾਈਮ ਚੱਲਦੀ ਹੈ ਨਾ ਸੋਹਣੀ ਚੱਲ ਜਾਂਦੀ ਹੈ। ਵਾਈਟ ਵੀ ਹੈ ਤੇ ਬਲੈਕ ਵੀ ਆ, ਤੇ ਕਾਪਾ 'ਚ ਵੀ ਹੈਗੀਆਂ। ਤੇ ਮੈਂ ਸੋਚਦਾ ਸੀਗਾ ਵੀ ਕੁਛ ਐਦਾਂ ਦਾ ਮੈਨੂੰ ਮਿਲੇ, ਦੋਨੇ ਚੀਜ਼ਾਂ ਦਾ ਕੰਬੀਨੇਸ਼ਨ ਜਿਹਾ। ਪਰ ਕੁਝ ਲਿਖਿਆ ਉੱਪਰ ਇਹਦੇ,
ਇਹ ਸਿੰਪਲ
ਬਿਲਕੁਲ।
ਵਿਲਸਨ ਲਿਖਿਆ ਹੋਇਆ ਹੈ।
ਸਿੰਪਲ ਲਗਾ ਲਓ ਜੀ ਐਵੇਂ ਨੂੰ।
ਸਿਰਫ ਛੋਟੀ ਹੈ, ਮਤਲਬ ਮੈਨੂੰ ਆਹ ਪਸੰਦ ਨਹੀਂ ਬਹੁਤ ਨੀਵੀਂ ਨੀਵੀਂ ਜਿਹੀਆਂ।
ਅੱਛਾ,
Because
ਉੱਚੀ ਹੁੰਦੀ ਹੈ ਮਾੜਾ ਜਿਹਾ, ਕੁਆਲਿਟੀ ਫੀਲ ਹੁੰਦੀ ਹੈ ਮਾੜੀ ਜਿਹੀ ਜਰਾਬ ਦੀ।
ਹਾਂ, ਗੁਰਸ਼ਾਨ ਸਹੀ ਪਕੜੇ ਹੈ। ਆ ਵੀ ਸਹੀ ਹੈ ਮੈਂ ਜਰਾਬਾਂ ਨਾ, ਕਿਉਂ ਜਦੋਂ ਜਿਮ ਜੁਮ ਜਾਈਦਾ ਨਾ, ਉਹ ਪਾਈ ਸੋਹਣੀ ਲੱਗਦੀ ਹੈ ਨਿੱਕਰ ਦੇ ਨਾਲ, ਬਸ ਵੈਸੇ ਹੀ ਬਾਹਰ ਨਿਕਲਦਾ ਬੰਦਾ। ਆ ਕਿੰਨੇ ਲੱਗੇ? ਸਾਰੇ 4 ਯੂਰੋ ਦੇ ਹੀ ਆ ਓਏ।
ਆ ਦੇਖੋ
ਹੈਂ?
ਇਹ 'ਚ ਥੋੜਾ ਜਿਹਾ ਹੈਗੀ ਆ ਜੀ ਕਿ ਨਹੀਂ, ਇਹ ਜ਼ਿਆਦਾ ਘੱਟ ਹੈ?
ਨਹੀਂ ਜੀ, ਉਹ ਚੀਜ਼ ਨਹੀਂ ਹੈਗੀ, ਸਾਰੀ ਦੂਜੀਆਂ ਸਾਰੀਆਂ ਇੱਧਰ ਇਹ।
ਅੱਛਾ। ਅੱਛਾ।
ਸਹੀ ਹੈ ਫਿਰ।
ਹੈਂ?
ਉਮਰ ਦੀ
ਇੱਕ ਮਾੜਾ ਸਾਈਜ਼ ਚੈੱਕ ਕਰ ਲੈ ਕੋਈ ਕੀ ਸਾਈਜ਼ ਸਹੀ ਹੈਗਾ, ਕਿਤੇ ਮੁੜ ਕੇ ਜਾ ਕੇ ਆਉਣੇ ਨਾ ਜ਼ਿਆਦਾ ਗੋਡੇ ਤੇ ਚਲੇ ਜਾਣ।
ਇਹ ਹੈਗੇ 40 ਤੋਂ 42 ਸਹੀ।
ਬਸ ਆ ਜਾਣੀ। ਹਾਂ, ਠੀਕ ਹੋ ਗਿਆ। This one.
ਇਹ ਕੱਟ ਕੱਟ ਕੱਢ ਦੇ ਹੈਂਗਰ ਜਿਹਾ।
ਨਾ ਬਸ ਹੈ ਕੋਈ ਰਹਿਣੇ ਕਣੀ ਹੈਂਗਰ ਨਿਕਾਲ ਦਈਏ ਫਿਰ। ਹੈਂਗਰ ਘਰ ਬਹੁਤ ਪਏ ਆਪਣੇ। ਹੁਣ ਟਾਈਮ 3 ਵੱਜ ਗਏ ਆ। ਸ਼ਾਪਿੰਗ ਸ਼ੂਪਿੰਗ ਕਰਕੇ ਆਪਾਂ ਮਾਲ ਤੋਂ ਮਿੱਤਰੋ ਬਾਹਰ ਆ ਗਏ ਆ। ਮੈਂ ਵੀ ਪੈਂਟ ਖਰੀਦ ਲਈ ਆਪਣੀ, ਗੁਰਸ਼ਾਨ ਵੀ ਨੇ ਵੀ ਜੈਕਟ ਖਰੀਦ ਲਈ ਆ ਤੇ ਸਿਮਰ ਤੂੰ ਰਹਿ ਗਈ। ਮੈਂ ਕਿਹਾ ਵੀ ਜੀ ਮੈਂ ਇੱਕ ਅੱਧੀ ਚੀਜ਼ ਕੋਈ ਖਰੀਦ ਲਾਂ, ਵੀ ਚਲੋ ਆਏ ਆ ਸਾਰੇ ਜਾਣੇ ਹਨਾ।
ਹਾਂਜੀ ਹਾਂ, ਤੇ ਇੱਕ ਤਾਂ ਫਿਰ ਟਾਈਮ ਬਹੁਤ ਜ਼ਿਆਦਾ ਲੱਗ ਜਾਣਾ ਜੀ ਹਨਾ, ਫਿਰ ਇੱਕ ਗਰਮੀਆਂ ਦੇ ਕੱਪੜੇ ਖਰੀਦਾਂਗੇ ਜੀ, ਹੁਣ ਸਰਦੀ ਤਾਂ ਆਲਰੇਡੀ ਜਾਣ ਵਾਲੀ ਆ ਹੁਣ।
ਪਰ ਇੱਕ ਨਾ ਸ਼ੌਂਕ ਦੀ ਮਿੱਤਰੋ ਗੱਲ ਹੁੰਦੀ ਆ ਖਰੀਦਦਾਰੀ ਕਰਨ ਦਾ। ਮਤਲਬ ਮੈਨੂੰ ਕੱਪੜੇ ਖਰੀਦਣਾ ਬਹੁਤ ਜ਼ਿਆਦਾ ਸ਼ੌਂਕ ਹੈ ਤੇ ਗੁਰਸ਼ਾਨ ਨੂੰ ਵੀ ਹੈਗਾ। ਮੈਨੂੰ ਹੁੰਦਾ ਚੱਲ ਮੈਂ ਵੀ ਖਰੀਦਾਂ ਤੇ ਗੁਰਸ਼ਾਨ ਵੀ ਖਰੀਦਦਾ। ਸਿਮਰ ਥੋੜਾ ਹੁੰਦਾ ਵੀ ਨਹੀਂ ਯਾਰ ਚੱਲ ਕੋਈ ਨਹੀਂ, ਜਿਹੜਾ ਸਰਦਾ ਹੈ ਸਾਰਦੇ ਆ ਚੀਜ਼ ਦਾ ਥੋੜਾ ਹੁੰਦਾ। ਕਈ ਵਾਰ ਨਾ ਮੇਰੀ ਭੈਣ ਭਰਾ ਮੈਨੂੰ ਕੋਈ ਕਮੈਂਟ ਕਰ ਦਿੰਦੇ ਆ, ਕਹਿੰਦੇ ਤੁਸੀਂ ਆਪੇ ਕੱਪੜੇ ਖਰੀਦੀ ਜਾਂਦੇ ਆ, ਸਿਮਰ ਦੀ ਤੁਸੀਂ ਕੱਪੜੇ ਨਹੀਂ ਖਰੀਦੀ ਜਾਂਦੇ।
ਹਾਂ।
ਆਪਾਂ ਤਾਂ ਕਹਿੰਦੇ ਆ ਪਰ ਇਹ ਖਰੀਦਣ ਤਾਂ ਹੈ।
ਨਹੀਂ ਨਹੀਂ, ਏਦਾਂ ਦੀ ਕੋਈ ਗੱਲ ਨੀ ਹੁੰਦੀ, ਹੁਣ ਖਰੀਦ ਖਰੀਦ ਕੇ ਘਰੇ ਰੱਖ ਲੈਣੇ ਉਹ ਨਹੀਂ ਹੈ ਵੀ ਆਪਾਂ ਨੂੰ ਜਦੋਂ ਲੋੜ ਹੁੰਦੀ ਹੈ ਜ਼ਰੂਰ ਖਰੀਦ ਲੈਂਦੇ ਹਾਂ ਜੀ।
ਹਾਂ, ਸਹੀ ਗੱਲ ਹੈ, ਸਾਡੀ ਲੋੜ ਵੀ ਵੱਧਦਾ ਏਦਾਂ ਕਰਕੇ ਹੁੰਦਾ। ਤੇ ਬਾਕੀ ਕੁੱਲ ਮਿਲਾ ਕੇ ਮੈਨੂੰ ਬੜਾ ਵਧੀਆ ਰਿਹਾ ਐਕਸਪੀਰੀਅੰਸ ਅਸ ਵਾਲੇ ਮਾਲ ਦਾ। ਆਪਾਂ ਲੋਰੈਂਟੀਨਾ ਖੜੇ ਆ ਤੇ ਮਾਲ ਦਾ ਨਾਂ ਹੈਗਾ ਮੈਕਸੀਮੋ ਨਾ, ਤੇ ਤੁਸੀਂ ਆ ਕੇ ਇੱਥੇ ਜ਼ਰੂਰ ਘੁੰਮ ਫਿਰ ਕੇ ਜਾਇਓ। ਪ੍ਰੀ ਮਾਰਕਸ ਮਾਰਕੀਟ ਵਧੀਆ ਮਾਰਕੀਟ ਹੈ, ਕੱਪੜੇ ਸਸਤੇ ਮਿਲ ਜਾਂਦੇ ਆ। ਤੇ ਅੱਜ ਦਾ Vlog ਇੱਥੇ ਆਪਾਂ ਆਪਣਾ ਬੰਦ ਕਰਦੇ ਹਾਂ। ਮੈਂ ਉਮੀਦ ਕਰਦਾ ਤੁਹਾਨੂੰ ਆਪਣਾ ਅੱਜ ਦਾ Vlog ਪਸੰਦ ਆਇਆ ਹੋਊਗਾ। ਜੇ ਪਸੰਦ ਆਇਆ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਿਓ। ਕੱਲ ਨੂੰ ਮਿਲਾਂਗੇ Vlog ਦੇ ਵਿੱਚ, ਤਦ ਤੱਕ ਸਾਡੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।